ASI Harish Kumar, incharge PO staff Amritsar ਵੱਲੋਂ ਆਪਣੀ ਟੀਮ ਨਾਲ ਮਿਲ ਕੇ ਭਗੌੜੇ ਦੋਸ਼ੀ ਸੀਤਾ ਸਿੰਘ ਪੁੱਤਰ ਪਾਲ ਸਿੰਘ, ਵਾਸੀ ਬਾਬਾ ਲਾਟ ਸਾਹਿਬ ਗਲੀ, ਨੇੜੇ ਗੁਰਦੁਆਰਾ ਸਾਹਿਬ ਵਾਲੀ, ਹਰਗੋਬਿੰਦਪੁਰਾ, ਕੋਟ ਖਾਲਸਾ, ਅੰਮ੍ਰਿਤਸਰ, ਗਗਨਦੀਪ ਸਿੰਘ ਉਰਫ ਗੁੱਗੀ ਪੁੱਤਰ ਸਤਨਾਮ ਸਿੰਘ, ਵਾਸੀ ਗਲੀ ਨੰਬਰ 4, ਅੰਨਗੜ੍ਹ, ਅੰਮ੍ਰਿਤਸਰ, ਥਾਣਾ ਡੀ ਡਿਵੀਜ਼ਨ, ਅੰਮ੍ਰਿਤਸਰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਦੋ ਪੀਓ ਅਰੈਸਟ ਕੀਤੇ ਆ ਜੀ, ਜਿਹੜੇ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ, IPS, Commissioner of Police Amritsar City ਤੇ ਸਰਦਾਰ ਰੁਪਿੰਦਰ ਸਿੰਘ, PPS, DCP investigation Amritsar city ਤੇ ਸਰਦਾਰ ਜਗਵਿੰਦਰ ਸਿੰਘ ਜੀ, ਪੀਪੀਐਸ, ਏਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜੇ ਦੋ ਪੀਓ ਅਰੈਸਟ ਕੀਤੇ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਇੱਕ ਜਿਹੜਾ ਪਹਿਲਾ ਪੀਓ, ਉਹਦਾ ਨਾਮ ਹੈ ਜੀ ਸੀਤਾ ਸਿੰਘ ਸਨ of Pal Singh, RO Hargobindpura, Kot Khalsa, Amritsar ਦਾ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਸੁਖਪ੍ਰੀਤ ਕੌਰ ਮੈਡਮ ਜੇਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ number 53 dated 30/1/2022, under section 61 14 Excise Act ਦਾ ਪਰਚਾ ਹੈ, ਪੀਐਸ ਇਸਲਾਮਾਬਾਦ, ਜਿਹਦੇ ਵਿੱਚ ਇਹ ਪੀਓ ਸੀ। ਇਹਦੀ ਪੀਓ ਡੇਟ ਹੈਗੀ 21/4/2023। ਜਿਹੜਾ ਦੂਸਰਾ ਪੀਓ, ਉਹਦਾ ਨਾਮ ਹੈ ਗਗਨਦੀਪ ਸਿੰਘ ਇਲੀਅਸ ਗੁੱਗੀ ਸਨ of Satnam Singh, RO ਗਲੀ ਨੰਬਰ 4, ਅਨਗੜ੍ਹ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਅੰਕਿਤਾ ਗੁਪਤਾ ਜੇਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ number 80 dated 31/8/2019, under section 61 14 Excise Act, ਥਾਣਾ ਡੀ ਡਿਵੀਜ਼ਨ ਅੰਮ੍ਰਿਤਸਰ ਵਿਖੇ ਮੁਕੱਦਮਾ ਦਰਜ ਜੀ, ਜਿਹਦੇ ਵਿੱਚ ਇਹ ਪੀਓ ਸੀ। ਇਹਦੀ ਪੀਓ ਡੇਟ ਹੈਗੀ ਜੀ 10/3/2025। ਇਹ ਜਿਹੜਾ ਗਗਨਦੀਪ ਸਿੰਘ ਇਲੀਅਸ ਗੁੱਗੀ ਹੈ, ਇਹਦੇ ਖਿਲਾਫ ਤਿੰਨ ਹੋਰ ਮੁਕੱਦਮੇ ਜਿਹੜੇ ਉਹ ਚੱਲ ਰਹੇ, ਜਿਹੜੇ ਵੱਖ-ਵੱਖ ਥਾਣਿਆਂ ਦੇ ਵਿੱਚ ਅੰਡਰ ਇਨਵੈਸਟੀਗੇਸ਼ਨ ਚੱਲ ਰਹੇ ਜੀ।
ਇਹ ਸਰ ਕੋਈ ਨਸ਼ੇ ਵਗੈਰਾ ਵੀ ਆਦੀ ਹੈ ਸਰ?
ਨਹੀਂ, ਨਸ਼ੇ ਦਾ ਕੋਈ ਅੰਦਰ ਨਹੀਂ, ਸ਼ਰਾਬ ਸ਼ਰੂਬ ਵੇਚਦੇ ਸੀ, ਉਹਦੇ ਪਰਚਾ ਦਰਜ ਹੋਇਆ ਇਹਨਾਂ ਦਾ।